लाइन में लगो, ऐसे काम करते हो, नाम गिनाते हो।
मैं चोर हूँ भाई, मैं अपना गुनाह कबूल कर। वो दोनों किधर है? ऊपर, मुड़ा ऊपर करो, मुड़ा ऊपर करो, मुड़ी ऊपर करो,
मुंडी ऊपर करो,
मुंडी ऊपर करो। और वो दोनों किधर है?
ਤੁਸੀਂ ਤੁਹਾਡੇ ਭੇਜਣ ਨਾਲ ਦਾ
इधर लेकर आओ, इधर लेकर आओ।
ए भाई, आंटी जी, लाइन में खाइए, लाइन में खाइए, आइए।
सेनापति कहाँ है, सेनापति?
एक चला गया।
मलिक, मलिक, सेनापति।
ਸਰ।
ਤੁਹਾਡਾ ਨਾਮ ਕੀ ਹੈ ਸਰ?
ਮਨਪ੍ਰੀਤ ਹੈ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਹੈ ਸਰ?
ਇਹ ਜਿਹੜਾ ਹੈਗਾ ਜੀ ਆਪਣਾ ਇਹੀ ਹੈ ਜੀ, ਬਲਕਾਰੇ ਵਾਲੀ ਗਲੀ।
ਬਹਾਦਰ ਰੋਡ ਤੇ?
ਹਾਂ, ਬਹਾਦਰ।
ਹੋਇਆ ਕੀ ਸੀ ਸਰ?
ਇਹ ਸਾਰੇ ਪੀਸ ਜਿਹੜੇ ਹੈ ਨਾ ਜੀ, ਸਾਰੇ ਚੋਰੀ ਕਰਦੇ ਸੀ। ਪੰਜ ਜਾਣੇ ਛੇ ਜਿਹੜੇ ਹੈਗੇ ਆ ਇਹਦੇ ਚ, ਬਾਕੀ ਜਿਹੜੇ ਹੈਗੇ ਆ ਹੋਰ ਵੀ ਜਿਹੜੇ ਹੈਗੇ ਆ ਉਹਦੇ ਚ ਹੁਣ ਇਹਨਾਂ ਨੇ ਭੇਜੇ ਆ ਸਾਨੂੰ। ਉਹਦੇ ਚ ਜਿਹੜਾ ਹੈਗਾ ਜਾਂ ਜਿੰਨਾ ਮਾਲ ਵੇਚਿਆ ਸਾਨੂੰ ਉਹ ਨਹੀਂ ਪਤਾ। ਇਹ ਜਿਹੜਾ ਹੈਗਾ ਬਾਕੀ ਆਹ ਸਮਾਨ ਪਿਆ ਹੈ, ਇਹਨਾਂ ਦੇ ਕੋਲੋਂ ਹੀ ਬਰਾਮਦ ਹੋਇਆ ਪਰ ਇਹ ਕੱਲ੍ਹ ਦੀ ਸ਼ਾਮ ਨੂੰ।
ਕਦੋਂ ਦੀ ਘਟਨਾ ਸਰ ਇਹ? ਤੇ ਕਿੰਨੇ ਕੁ ਆਰੋਪੀ ਸੀ, ਕਿੰਨੇ ਨੇ ਥੱਪੜ ਹੀ ਮਾਰੇ, ਮੂੰਹ ਵੀ ਕਾਲਾ ਕੀਤਾ ਜੀ?
ਇਹ ਜਿਹੜਾ ਹੈਗਾ ਜੀ ਉਹਨੂੰ ਮੁੰਡੇ ਨੇ ਆਪ ਹੀ ਕੀਤਾ ਜੀ ਉਹਨਾਂ ਦਾ ਜਿਹੜਾ ਹੈਗਾ। ਬਾਕੀ ਉਹ ਜਿਹੜਾ ਅਭਿਸ਼ੇਕ ਆ ਮੁੰਡਾ, ਜਿਹੜਾ ਡਰਾਈਵਰ ਸੀ ਉਹੀ, ਉਹਨੇ ਹੀ ਕੀਤਾ।
ਕਿਹੜੇ ਮੁੰਡੇ ਨੇ, ਕਿਹੜਾ ਮੁੰਡਾ ਜੀ? ਤੁਹਾਡਾ ਡਰਾਈਵਰ, ਤੁਹਾਡਾ ਡਰਾਈਵਰ ਹੈ?
ਹਾਂਜੀ, ਉਹੀ ਹੈਗਾ ਸੀ। ਨਹੀਂ, ਸਾਡਾ ਨਹੀਂ ਜੀ, ਜਿਹੜਾ ਮੁੰਡੇ ਨੇ ਚੋਰੀ ਕਰਦਾ ਸੀ ਨਾ ਉਹ ਤੇ ਤਿੰਨ ਜਿਹੜੀ ਚਾਰ ਜਿਹੜੀਆਂ ਹੈਗੀਆਂ ਸੀ ਉਹ।
ਬਾਕੀ ਆ ਕੇ ਤੁਹਾਨੂੰ ਹੁਣੇ ਸਾਰਾ
ਫੈਮਿਲੀ ਕਿੰਨੇ ਲੇਡੀ ਸੀ?
ਬਾਕੀ ਪੂਰਾ ਤੁਹਾਨੂੰ ਦੱਸ ਦੇਣਗੇ ਜੀ। ਚਾਰ ਜਿਹੜੀ ਹੈਗੀਆਂ ਸੀ, ਇਹਨਾਂ ਦੇ ਘਰ ਦੇ ਹੀ ਸੀ ਸਾਰੇ ਇਹ ਚਾਰ।
ਤੁਹਾਡੀ ਫੈਕਟਰੀ ਹੈ ਜੀ?
ਇਹ ਫੈਕਟਰੀ ਮੇਰੀ ਨਹੀਂ ਹੈ ਜੀ, ਇਹ ਹੈਗੀ ਹੈ ਜਿਹੜੇ ਹੈਗੇ ਉਹਨਾਂ ਆ ਰਹੇ ਹੈ ਜੀ। ਸਾਰਾ ਕੁਝ ਜਿਹੜਾ ਹੈਗਾ ਤੁਹਾਨੂੰ ਦੱਸਦੇ ਆ ਕੇ ਵੀ ਜੀ, ਬਰੀਫ ਹੋ ਦੇਣਗੇ। ਜਿਹੜੀ ਚੀਜ਼ ਹੈ, ਮੈਂ ਤੁਹਾਨੂੰ ਜਿਹੜਾ ਹੈਗਾ ਉਂਝੇ ਦੱਸ ਦਿਆਂ, ਠੀਕ ਹੈ ਜੀ।
ਤੁਸੀਂ ਕੌਣ ਹੋ?
ਮੈਂ ਇੱਥੇ ਐਜ਼ ਦੇਖਭਾਲ।
ਨਹੀਂ, ਤੁਸੀਂ ਦੇਖਿਆ ਵੀਡੀਓ ਤੇ ਤੁਸੀਂ ਥੱਪੜ ਹੀ ਮਾਰ ਰਹੇ ਹੋ ਇਹ ਲੜਕੀ ਦੇ।
ਨਹੀਂ। ਮੈਂ ਨਹੀਂ ਮਾਰਿਆ ਜੀ, ਕੋਈ ਥੱਪੜ ਮਾਰਿਆ ਮੈਂ ਨਹੀਂ ਮਾਰਿਆ ਜੀ, ਮੈਂ ਥੱਪੜ ਨਹੀਂ ਮਾਰਿਆ ਜੀ।
ਨਹੀਂ, ਤੁਹਾਡੀ ਤੁਹਾਡੀ
ਮੈਂ ਦੇਖ ਲਓ ਤੁਸੀਂ ਵੀਡੀਓ ਚੈੱਕ ਕਰ ਲਓ, ਜੋ ਕੋਈ ਹੋਊਗਾ।
ਤੁਸੀਂ ਇੱਥੇ ਕੰਮ ਕਰਦੇ ਹੋ ਜੀ ਕਿ ਕਿੱਦਾਂ?
ਮੈਂ ਐਜ਼ ਕੰਮ ਕਰਦਾ।
ਇੱਥੇ ਮਾਲਕ ਕੌਣ ਨੇ ਫੈਕਟਰੀ?
ਇਹਦੀ ਤੇ ਉਹ ਆ ਰਹੇ ਜੀ, ਹੁਣੇ ਆ ਕੇ ਤੁਹਾਨੂੰ ਸਾਰਾ ਕੁਝ ਦਿੰਦੇ ਆ ਜੀ। ਉਹਨਾਂ ਨੇ ਹੁਣੇ ਆ ਰਹੇ 5-10 ਮਿੰਟ। ਠੀਕ ਹੈ ਜੀ, ਉਹਨਾਂ ਨੇ।
ਜੈ ਹਿੰਦ। ਅੱਜ ਸੋਸ਼ਲ ਮੀਡੀਆ ਤੇ ਨਿਊਜ਼ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕੁਝ ਕੁੜੀਆਂ ਤੇ ਮੁੰਡੇ ਦੇ ਫੇਸਿਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੂੰ ਸਟਰੀਟਸ ਦੇ ਉੱਤੇ ਤੋਰਿਆ ਜਾ ਰਿਹਾ ਸੀ। ਜਦੋਂ ਇਹ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ, ਸਾਡੇ ਸੀਨੀਅਰ ਅਫਸਰ ਤੇ ਥਾਣਾ ਐਸਐਚਓ ਜੋਧੇਵਾਲ ਬਸਤੀ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਹੁਣ ਤੱਕ ਦੀ ਵੈਰੀਫਿਕੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਬਹਾਦਰ ਕੇ ਰੋਡ ਦੇ ਉੱਤੇ ਇੱਕ ਫੈਕਟਰੀ ਦੀਪ ਗਾਰਮੈਂਟਸ ਦੀ ਹੈਗੀ ਆ, ਜਿਹਦੀ ਕਿ ਗਾਰਮੈਂਟ ਮੈਨੂਫੈਕਚਰਿੰਗ ਕਰਦੀ ਹੈ। ਇਸੀ ਫੈਕਟਰੀ ਦੇ ਮਾਲਿਕ ਤੇ ਮੈਨੇਜਰ ਨੂੰ ਜਦੋਂ ਪਤਾ ਲੱਗਿਆ ਕਿ ਫੈਕਟਰੀ ਤੇ ਕੁਝ ਕੁੜੀਆਂ ਉਹਨਾਂ ਨੂੰ ਸਸਪੈਕਟਡ ਲੱਗੀ ਕਿ ਜਿਹੜੇ ਕਿ ਚੋਰੀ ਕਰ ਰਹੇ ਹੈ, ਤੇ ਉਹਨਾਂ ਨੂੰ ਸਬਕ ਸਿਖਾਉਣ ਦੇ ਚੱਕਰ 'ਚ ਉਹਨਾਂ ਤਿੰਨਾਂ ਕੁੜੀਆਂ, ਉਹਦਾ ਭਰਾ ਤੇ ਉਹਦੀ ਮਦਰ ਦੇ ਫੇਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੇ ਜਿਹੜੇ ਆਲੇ ਦੁਆਲੇ ਉਹਨੂੰ ਪਬਲਿਕ ਸਟਰੀਟਸ ਦੇ ਉੱਤੇ ਤੋਰਿਆ। ਤੇ ਹੁਣ ਤੱਕ ਇਸ ਇਨਫੋਰਮੇਸ਼ਨ ਦੇ ਉੱਤੇ ਪਰਚਾ ਦਰਜ ਕੀਤਾ ਜਾ ਚੁੱਕਾ ਹੈ ਤੇ ਤਿੰਨ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ, ਜਿਨ੍ਹਾਂ ਦਾ ਕੀ ਨਾਮ ਮੁਹੰਮਦ ਕੇਸ਼, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ। Thank you.
हाँ जी, क्या हुआ आपका?
मामला क्या हुआ था?
मामला क्या हुआ था?
मामला का जो है, अभिषेक के पास जो है पीस थे, तो लड़कियों ने जो है अच्छे देखे, तो इन्होंने कहा कि लाओ हम ले लें जो है, तो इन्होंने खरीद लिया जो है पीस वो सारे। चार पांच पीस इनके पास थे, चार पांच इनके पास थे। वो जो ना इन्होंने खरीद लिया और उसके बाद में जो ना तो वो जो और उनके कमरा में यहाँ जो ना तो 8-10 पीस उनके भी कमरे में निकले हैं।
किनके कमरे में?
अभिषेक के, जो बेच रहे थे। तो हमारे भी कमरे में निकले, तो वो जो चोर कह के जो ने तो हमरे ऊपर चोरी के इल्जाम लगा दिया। हम कहें बाबूजी, हमने कैमरा चेक करवा लो, हमारी लड़कियों ने चोरी की हो या हमने की हो या आपकी कंपनी से, तो हम गुनहगार हैं। तो कहला नहीं, तुमने खरीदा है। तो कहला कि बेचने वाले से खरीदने वाला जो है ज़्यादा गुनहगार होता है। तो हम कहा बस उतना हम चोर हैं।
आपने किससे खरीदे थे?
अभिषेक से।
ये अभिषेक कौन है?
ये जो है हमारे जो है पड़ोसी है, हमारे पड़ोस में रहता है।
कमरे में, साथ में कमरा रहता है?
कमरे में नहीं रहता, गांव में साथ में रहता है।
गांव में पड़ोसी तो
हाँ।
जिन्होंने कहा
उन्होंने मारा भी था आपको?
मारा भी है और कालिक भी लगाई है।
कौन था बंदा वो जिसने लगाया कालिख?
कालिक जो ना अभिषेक से लगवाया।
अभिषेक से?
हाँ।
उसको कुछ नहीं कहा?
हैं?
उसको कुछ नहीं बोला?
नहीं बोला, उसको भी बहुत मारा है।
उसका भी बहुत मारा है?
बहुत मारा है उसको भी।
अच्छा जी, तो फिर और पुलिस को नहीं बुलाया किसी को?
नहीं बुलाया, वो कह रहे थे पुलिस केस कर देंगे, कल पुलिस केस कर देंगे तो जो ना तुम्हारे लोगों की जमानत नहीं होगी और जो ना तो तुम लोग जो चोरी के जुल्म में चले जाओगे और जो ना तुम्हारी लड़कियों की शादी नहीं होगी।
जी जी।
हम लोग डर गए।
किसी लड़की की शादी भी थी?
इसलिए
परिवार में कौन कौन है आपके?
हमारे परिवार में जो ना ये दोनों भतीजी है हमारे साथ और हमारी ये लड़की है, एक ही लड़की है हमारे। हमारा आदमी यहाँ पे नहीं है। हम जो ना अभिषेक के पापा हमें लेवा ले रहे हैं यहाँ, काला की यहाँ तुम कमाओ खाओ, हम कमा खा के लिया है।
आप पुलिस को आप शिकायत करोगे? पुलिस भी पहुंची है।
अब पुलिस हम कहाँ लेडीज जाते, हम कहाँ जाए, क्या करब, हमका कुछ पता नहीं है यहाँ पर प्रदेश में।
तो मामले में क्या मांग करते हैं आप?
हम लोग यूपी के हैं रहने वाले, हम लोगों ने कुछ यहाँ पे नहीं पता।
कोई मांग करते हो कि क्या कार्रवाई हो?
क्या मांग है?
हम ये कह रहे हैं कि हमें इंसाफ दिया जाए। हम खरीदा जरूर है लेकिन हम चोर नहीं है। चाहे कैमरा चेक करवा लो, चाहे आप बाबूजी का खरीदा था हमने,
आपने खरीदा था?
तो
इतना गुना
चोरी अभिषेक ने की है।
चोरी सर आपने अभिषेक से सिर्फ खरीदा था?
चोरी अभिषेक ने की है। खरीदा था पैसे दे करके हमने। और जो ना तो चाहे आप जा कंपनी में या इनका कैमरा आप सब लोग पुलिस कंप्लेन करो, जो ना कैमरा चेक करवाओ। हमारे लोगन क्या अगर कहूँ पर यहाँ जो ना तो हम लोग आ जाए तो हमका जो ना सजा दी जाए। हम लोग चोरी नहीं की नहीं कंपनी से।
तभी आप क्या मांग करते हैं?
हम यही कह रहे हैं कि जो ना तो हमारे साथ इंसाफ किया जाए। हमारा पैसा सबका फंसा पड़ा है, हमने कंपनी में कार्ड ले ली नहीं हमारे।
पैसा भी रख लिया आपका तनख्वाह का?
हाँ, नहीं दी नहीं हम लोगन के यहाँ। और जो ना तो हमारा कार्ड वगैरह जमा कर ली नहीं और जो ना तो हमारा मोबाइल चारी जमा कर ली।
मोबाइल भी आपका रख लिया?
हाँ, घड़ी थी, टच वाली घड़ी थी, वो भी उतरा ली इनकी लड़की की, सब ले लिया है।
मोबाइल, घड़ी भी मैंने पहनी थी, वो भी निकलवा ली।
ਠੀਕ ਠੀਕ।
ਉਹਨਾਂ ਨੂੰ ਵੀ ਆ ਲੈਣ ਦਿਓ ਯਾਰ, ਜਿਹੜੇ ਹੈਗੇ ਸਾਰੇ ਇੱਕੋ ਵਾਰ ਇਕੱਠੇ ਆ।
ਦੇ ਦਾਂਗੇ ਭਾਈ, ਦੇ ਦਾਂਗੇ ਅਸੀਂ ਉਹਨਾਂ ਨੂੰ। ਹਾਂਜੀ ਸਰ, ਹੋਇਆ ਕੀ ਸਰ ਮਾਮਲਾ? ਸਰ ਕੀ ਹੈ ਸਰ? ਜੀ ਸਰ, ਕੀ ਮਾਮਲਾ ਸਰ? ਕੀ ਸਰ?
ਸਰ, ਕੀ ਮਾਮਲਾ ਹੋਇਆ ਹੈ? ਕੋਈ ਬੱਚਿਆਂ ਦਾ ਕਹਿੰਦੇ ਕਿ ਕੁੜੀਆਂ ਦਾ ਮੂੰਹ ਕਾਲਾ ਕਰਕੇ ਘੁਮਾਇਆ ਗਿਆ ਇਲਾਕੇ 'ਚ।
ਕੀ ਸਰ ਮਾਮਲਾ?
ਇਹ ਜੀ ਆਪਣੇ ਇੱਕ ਵੀਡੀਓ ਜਿਹੜੀ ਇੱਕ ਮੋਬਾਈਲ ਦੇ ਜ਼ਰੀਏ, ਫੋਨਾਂ ਦੇ ਜ਼ਰੀਏ ਇੱਕ ਵਾਇਰਲ ਹੋ ਰਹੀ ਹੈ ਕਿ ਤਿੰਨ ਲੜਕੀਆਂ, ਇੱਕ ਲੜਕਾ ਤੇ ਇੱਕ ਉਹਦੀ ਲੜਕੀਆਂ ਦੀ ਮਾਤਾ, ਉਹਨਾਂ ਦੇ ਜਿਹੜੇ ਆ ਮੂੰਹ ਦੇ ਉੱਤੇ ਕਾਲਖ ਮਲੀ ਗਈ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਵੈਰੀਫਾਈ ਕਰਦੇ ਹੋਏ ਆਹ ਇਲਾਕੇ ਤੱਕ ਪਹੁੰਚੇ ਹਾਂ। ਗੁਰੂਪ੍ਰੀਤ ਬਿਹਾਰ ਬਹਾਦਰ ਕੇ ਰੋਡ ਦੇ ਉੱਤੇ ਇਹ ਸਥਿਤ ਹੈ, ਜਿੱਥੇ ਇਹ ਲੇਡੀਜ਼ ਗਾਰਮੈਂਟ ਦੀ ਜਿਹੜੀ ਫੈਕਟਰੀ ਹੈ ਇਹ ਸਥਿਤ ਹੈ। ਤੇ ਇੱਥੇ ਕੀ ਹੋਇਆ ਵੀ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ ਵੀ ਇਹ ਜਿਹੜੀਆਂ ਲੜਕੀਆਂ ਨੇ, ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਕੋਈ ਚੋਰੀ ਕੀਤੀ ਸੀ ਤੇ ਇਸ ਕਰਕੇ ਕਹਿੰਦੇ ਵੀ ਇਹਨਾਂ ਨੇ ਜਿਹੜੇ ਆ ਇੱਥੇ ਜਿਹੜੇ ਮੈਨੇਜਰ ਆ ਤੇ ਜਿਹੜੇ ਵਰਕਰ ਨੇ ਤੇ ਮਾਲਕ ਆ, ਇਹਨਾਂ ਨੇ ਮਿਲ ਕੇ ਉਹਨਾਂ ਦੇ ਮੂੰਹ ਦੇ ਉੱਤੇ ਜਿਹੜੀ ਕਾਲਖ ਮਲੀ ਹੈ ਤੇ ਉਹਨਾਂ ਦੇ ਗਲ ਦੇ ਵਿੱਚ ਜਿਹੜੇ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ।
ਤੇ ਇਹ ਜਦੋਂ ਹੀ ਸਾਨੂੰ ਪਤਾ ਲੱਗਿਆ, ਇਹ ਸਾਰਾ ਅਸੀਂ ਲੋਕੇਸ਼ਨ ਵੈਰੀਫਾਈ ਕਰਕੇ ਹੁਣ ਅਸੀਂ ਮੌਕਾ ਤਸਦੀਕ ਕਰ ਰਹੇ ਹਾਂ। ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕਰ ਲਈ ਹੈ।
ਇਨਸਾਨੀਅਤ ਦਾ ਸਰ ਕਿਤੇ ਨਾ ਕਿਤੇ ਹਨਨ ਕੀਤਾ ਗਿਆ ਹੈ ਪੁਲਿਸ ਨੂੰ ਨਹੀਂ ਬੁਲਾ ਕੇ।
ਇਹ ਜੀ ਇਹਨਾਂ ਨੇ ਸਾਨੂੰ ਕੋਈ ਇੰਟੀਮੇਸ਼ਨ ਜਿਹੜੀ ਆ, ਕਿਸੇ ਤਰ੍ਹਾਂ ਦੀ ਕੋਈ ਇੰਟੀਮੇਸ਼ਨ ਸਾਨੂੰ ਨਹੀਂ ਦਿੱਤੀ ਵੀ ਇੱਥੇ ਚੋਰੀ ਹੋਈ ਆ, ਬਲਕਿ ਇਹਨਾਂ ਦਾ ਸਭ ਤੋਂ ਪਹਿਲਾਂ ਜਿਹੜੇ ਡਿਊਟੀ ਇਹੀ ਬਣਦੀ ਸੀ ਕਿ ਇਹ ਪੁਲਿਸ ਨੂੰ ਕੋਈ ਇਤਲਾਹ ਦਿੰਦੇ, ਉਹਦੇ ਰਿਗਾਰਡਿੰਗ ਜੋ ਐਕਸ਼ਨ ਬਣਦਾ ਅਸੀਂ ਆਪਣੀ ਕਾਰਵਾਈ ਅਮਲ 'ਚ
ਸਰ,
ਕੇਸ ਦਰਜ ਕਰ ਰਹੇ ਹੋ?
ਲਿਆਂਦੇ।
ਪਰਿਵਾਰ ਕਿੱਥੇ ਦਾ ਦੱਸਿਆ ਜਾ ਰਿਹਾ?
ਕਿਉਂਕਿ ਇਹਦੇ ਬਾਲ ਬੱਚੇ ਸੀਗੇ, ਤਾਂ ਫਿਰ ਬੱਚਿਆਂ ਦਾ ਵੀ ਉਸ ਹਿਸਾਬ ਨਾਲ ਹੈਗਾ, ਬਾਲ ਨਾਬਾਲਿਗ ਸੀਗੇ, ਕੇਸ ਦਰਜ ਕਰ ਰਹੇ ਇਹਨਾਂ ਤੇ?
ਉਹ ਜੀ ਅਸੀਂ ਉਹਨਾਂ ਦੀ ਜਿਹੜੀ ਏਜ ਆ ਉਹ ਵੈਰੀਫਾਈ ਅੱਗੇ ਕਰਦੇ ਪਏ ਆ। ਬਾਕੀ ਜੋ ਵੀ ਇਹ ਹੋਇਆ, ਇਹ ਮੰਦਭਾਗੀ ਘਟਨਾ ਹੈਗੀ ਆ। ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।
ਨਹੀਂ, ਕੇਸ ਦਰਜ ਕੀਤਾ ਜਾਵੇਗਾ ਕਿ ਨਹੀਂ ਕੀਤਾ?
ਹਾਂਜੀ, ਕੇਸ ਦਰਜ ਕਰਕੇ ਅਸੀਂ ਇਹ ਥਾਣਾ ਬਸਤੀ ਜੋਧੇ ਵਾਲੇ।
ਸਰ, ਪਰਿਵਾਰ ਦਾ ਕੀ ਕਹਿਣਾ? ਪਰਿਵਾਰ ਨਾਲ ਪੁਲਿਸ
ਪਰਿਵਾਰ
ਪਰਿਵਾਰ ਦਾ
ਪਹੁੰਚੀ ਹੈ?
ਜੀ ਹਾਲੇ ਤੱਕ ਸਾਡੇ ਸਾਹਮਣੇ ਨਹੀਂ ਆਇਆ। ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਦੇ ਵੀ ਬਿਆਨ ਜਿਹੜੇ ਆ ਇਹ ਦਰਜ ਕਰਾਂਗੇ।
ਸਰ, ਇਸ ਫੈਕਟਰੀ ਦਾ ਮਾਲਕ ਕਿੱਥੇ ਹੈ? ਉਹਨਾਂ ਦਾ ਕੀ ਕਹਿਣਾ?
ਮਾਲਕ ਜਿਹੜਾ ਆ ਪ੍ਰਵਿੰਦਰ ਸਿੰਘ, ਉਹ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ। ਉਹਨਾਂ ਨਾਲ ਸੰਪਰਕ ਕੀਤਾ, ਜਦੋਂ ਹੀ ਉਹ ਆ ਜਾਂਦੇ ਆ ਜੋ ਬਣਦੀ ਕਾਰਵਾਈ ਆ।
ਸਰ, ਕੱਲ ਮਾਲਕ ਇੱਥੇ ਮੌਕੇ ਤੇ ਮੌਜੂਦ ਸੀ ਜਦੋਂ ਇਹ ਘਟਨਾ ਵਾਪਰੀ ਹੈ?
ਹਾਂਜੀ, ਜੋ ਪਤਾ ਲੱਗਿਆ ਜੀ ਤੇ ਉਹ ਮਾਲਕ ਇੱਥੇ ਹੀ ਸੀਗੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਜੇ ਉਹ ਮਾਲਕ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਜਿਹੜੀ ਇਹ ਕਾਰਵਾਈ ਇਹਨਾਂ ਨੇ ਅਮਲ 'ਚ ਲਿਆਂਦੀ ਹੋਣੀ।
ਹਾਂ ਜੀ।
ਸਰ, ਕੁੱਟਮਾਰ ਵੀ ਕੀਤੀ ਗਈ ਹੈ ਕੋਈ?
ਕੁੱਟਮਾਰ ਹਾਲੇ ਤੱਕ ਸਾਹਮਣੇ ਨਹੀਂ ਜੀ ਆਈ। ਜਦੋਂ ਉਹ ਵਿਕਟਮ ਸਾਹਮਣੇ ਆ ਜਾਂਦੇ ਆ, ਉਹਨਾਂ ਦੇ ਬਿਆਨ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਫਿਰ ਦਰਜ ਕਰਾਂਗੇ।
ਠੀਕ, thank you.
ਹਾਂਜੀ, Okay.